ਮਿੰਟੂ ਜੀ, ਇੱਕ ਮਾਨ ਸਾਹਿਬ ਦੀ ਗੱਲ ਹੋਈ ਹੈ ਤੇ ਇੱਕ ਗੱਲਬਾਤ ਆਪਾਂ ਹੋਰ ਕਰ ਲਈਏ। ਪਹਿਲਾਂ ਵੀ ਆਪਾਂ ਵੇਖਿਆ ਕਿ ਰਾਜਪਾਲ ਸਾਹਿਬ ਤੇ ਇੱਧਰ ਮਾਨ ਸਾਹਿਬ ਦੇ ਸਿੰਗ ਜੇ ਫਸਦੇ ਰਹੇ ਪਹਿਲਾਂ ਵੀ ਕਈ ਗੱਲਾਂ ਤੇ, ਉਹਨਾਂ ਦਾ ਜੋੜ ਜਿਹਾ ਬੈਠਿਆ ਨਹੀਂ। ਹੁਣ ਫੇਰ ਕਹਿ ਰਿਹਾ ਕਿ ਭਾਈ ਨਹੀਂ ਵਿਚਾਰ ਮਿਲ ਰਹੇ, ਕਿਤੇ ਨਾ ਕਿਤੇ ਭੇਦ ਹੈ। ਇਹ ਕੀ ਰੌਲਾ ਹੁਣ, ਕੀ ਮਸਲਾ ਹੈ ਜੀ?
ਨਹੀਂ ਦੇਖੋ, ਕਟਾਰੀਆ ਸਾਹਿਬ ਤੇ ਮਾਨ ਸਾਹਿਬ ਦੀ ਟਿਊਨਿੰਗ ਅੱਛੀ ਰਹੀ ਆ।
ਹੂੰ।
ਜੇ ਆਪਾਂ ਕੁਝ ਮਹੀਨਿਆਂ ਦੀ ਗੱਲ ਕਰੀਏ, ਹਾਲਾਂਕਿ ਕਟਾਰੀਆ ਸਾਹਿਬ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਡਰੱਗ ਦੇ ਮਾਮਲੇ 'ਚ ਜਾਂ ਹੋਰ ਜਿੱਦਾਂ ਇਹਨਾਂ ਨੇ ਸਰਹੱਦੀ ਜ਼ਿਲ੍ਹਿਆਂ ਦੇ ਵਿਜ਼ਿਟ ਕੀਤੇ, ਉਹ ਸਾਰਾ ਕੁਝ ਵੈਸਾ ਹੀ ਸੀ ਜੈਸਾ ਪੁਰੋਹਿਤ ਸਾਹਿਬ ਨੇ ਕੀਤਾ।
ਜੀ।
ਪਰ ਫਰਕ ਸਿਰਫ ਇੰਨਾ ਹੈ ਕਿ ਪੁਰੋਹਿਤ ਸਾਹਿਬ ਬਹੁਤ ਜ਼ਿਆਦਾ ਅਗਰੈਸਿਵ, ਬਹੁਤ ਜ਼ਿਆਦਾ ਕਹਿ ਲਓ ਕਿ ਤਲਖ ਮਿਜ਼ਾਜ ਵਾਲੇ ਸਨ।
ਹੂੰ ਹੂੰ।
ਕਟਾਰੀਆ ਸਾਹਿਬ ਥੋੜੇ ਉਹਨਾਂ ਦੇ ਮੁਕਾਬਲੇ ਸ਼ਾਂਤ ਨੇ, ਸ਼ਾਲੀਨ ਨੇ, ਇਹ ਫਰਕ ਹੈ।
ਜੀ। ਹੂੰ।
ਤੇ ਇਹਨਾਂ ਦੇ ਨਾਲ ਮਤਲਬ ਕਿ ਮਾਨ ਸਾਹਿਬ ਦੇ ਨਾਲ ਉਹਨਾਂ ਦਾ ਅੱਛਾ ਬੈਠਣ ਉੱਠਣ ਵੀ ਹੋਇਆ, ਇੱਕ ਦੋ ਨਹੀਂ, ਮੈਨੂੰ ਲੱਗਦਾ ਕਿ 4-5 ਵਾਰੀ ਹੋ ਗਿਆ।
ਹੂੰ। ਜੀ।
ਹੁਣ ਜਿਹੜੀ ਗੱਲ ਤੋਂ ਅਸਾਰ ਨੇ ਕਿ ਦੁਬਾਰਾ ਤੋਂ ਇਹ ਦੋ ਤਾਕਤਾਂ ਟਕਰਾ ਸਕਦੀਆਂ ਨੇ, ਐਕਚੁਅਲ 'ਚ ਤੇ ਦੋਵੇਂ ਸੰਵਿਧਾਨਕ ਅਹੁਦਿਆਂ ਤੇ ਬੈਠੀਆਂ ਤਾਕਤਾਂ ਨੇ ਨਾ,
ਹੂੰ। ਤਾਕਤਾਂ ਨੇ, ਬਿਲਕੁਲ ਜੀ, ਕਹਿ ਸਕਦੇ ਹਾਂ।
ਇੱਕ ਇਲੈਕਟਡ ਹੈ, ਇੱਕ ਸਿਲੈਕਟਡ ਹੈ।
ਹੂੰ।
ਤਾਂ ਇਹ ਦੋਵੇਂ ਤਾਕਤਾਂ ਦਾ ਜਦੋਂ ਟਕਰਾਓ ਹੁੰਦਾ ਤੇ ਫਿਰ ਆਪਾਂ ਨੂੰ ਪਤਾ ਕਿ ਕਈ ਵਾਰ ਮਾਮਲਾ ਸੁਪਰੀਮ ਕੋਰਟ ਤੱਕ ਚਲੇ ਜਾਂਦਾ, ਸੁਪਰੀਮ ਕੋਰਟ ਤੱਕ ਗਿਆ ਮਾਮਲਾ ਫਿਰ ਗਾਂਹ ਜਾ ਕੇ ਨਿਬੜਦਾ।
ਜੀ। ਹੂੰ।
ਹੁਣ ਮਸਲਾ ਕੀ ਆ, ਫਿਰ ਗੱਲ ਉੱਥੇ ਹੀ ਆ ਜਾਂਦੀ ਆ, ਆਖਿਰ ਰੋਨੀ ਕਿਉਂ ਥਾਲੀ 'ਚ ਕੱਖ ਨਹੀਂ। ਵੀ ਗੱਲ ਇਹ ਆ ਕਿ ਜਦੋਂ ਮਾਨ ਸਾਹਿਬ ਹੋਰਾਂ ਨੇ ਪਿਛਲੇ ਬਜਟ ਦਾ ਸੈਸ਼ਨ ਜਿਹੜਾ ਕੀਤਾ ਸੀਗਾ, ਉਸ ਨੂੰ ਪੂਰਨ ਤੌਰ ਤੇ ਚੁੱਕਿਆ ਨਹੀਂ,
ਹੂੰ।
ਉਹਨੂੰ ਕਹਿ ਦਿੰਦੇ ਨੇ ਵਿਧੀਵਤ ਉਠਾਨ, ਜੇ ਆਪਾਂ ਉਹਨੂੰ ਪੰਜਾਬੀ 'ਚ ਜਾਂ ਹਿੰਦੀ 'ਚ ਇਸ ਤਰ੍ਹਾਂ ਕਰੀਏ।
ਜੀ। ਹੂੰ ਹੂੰ।
ਉਹਦੇ ਵਾਸਤੇ ਸੰਵਿਧਾਨ ਇੱਕ ਨਾ ਵਿਧਾਨਕ ਸ਼ਬਦ ਵੀ ਇਸਤੇਮਾਲ ਕੀਤਾ ਜਾਂਦਾ ਹੈ, ਪ੍ਰੋਰੋਗੋ ਕੁਛ ਐਸਾ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ, ਕਿਉਂਕਿ ਜਿਹੜਾ ਕਿਸੇ ਵੀ ਪਾਰਲੀਮੈਂਟ ਦਾ ਕੰਮਕਾਜ ਹੁੰਦਾ ਜਾਂ ਅਸੈਂਬਲੀ ਦਾ ਕੰਮਕਾਜ ਹੁੰਦਾ ਸਰ, ਉਹਦੇ ਵਾਸਤੇ ਅੱਡ ਤੋਂ ਇੱਕ ਨਿਯਮਾਵਲੀ ਹੁੰਦੀ ਆ।
ਜੀ। ਹੂੰ। ਜੀ।
ਸਮਝ ਗਏ ਨਾ ਤੁਸੀਂ ਕਿ ਇੱਕ ਨਿਯਮਾਵਲੀ ਹੁੰਦੀ ਆ, ਉਹ ਸਭ ਕੁਝ ਮਤਲਬ ਕਿ ਉਹਦੇ ਤਹਿਤ ਹੀ ਚੱਲਣਾ ਹੁੰਦਾ ਜੀ।
ਹੂੰ ਹੂੰ ਹੂੰ। ਹੂੰ। ਬਿਲਕੁਲ, ਸਾਰੇ ਕਾਇਦੇ ਕਾਨੂੰਨ ਵੱਖਰੇ ਤੈਅ ਹੁੰਦੇ ਆ।
ਬਿਲਕੁਲ ਜੀ।
ਜੀ।
ਤਾਂ ਗੱਲ ਇਹ ਆ ਕਿ ਉੱਤੇ ਬਾਅਦ ਹੋਇਆ ਕੀ ਕਿ ਇਹਨਾਂ ਨੇ ਉਸ ਨੂੰ ਸਥਾਗਤ ਕਹਿ ਦਿੰਦੇ ਆ। ਮੈਂ ਅੱਗੇ ਵੀ ਕਿਹਾ ਸੀਗਾ ਕਿ ਪੰਜਾਬੀ ਮਾਂ ਬੋਲੀ ਦੇ ਜਾਏ ਜਿਹੜੇ ਆ, ਇਹ ਮੁਲਤਵੀ ਵੀ ਨਹੀਂ ਕਹਿੰਦੇ, ਸਥਾਗਤ, ਸਥਗਿਤ ਕਰ ਦਿੱਤਾ ਜੀ।
ਹੂੰ ਹੂੰ। ਜੀ। ਜੀ ਜੀ ਜੀ।
ਤਾਂ ਖੈਰ ਕਰ ਦਿੱਤਾ।
ਹੂੰ।
ਹੁਣ ਉਸ ਤੋਂ ਬਾਅਦ ਇਹਨਾਂ ਨੇ ਫਿਰ ਗਾਂਹ ਜਾ ਕੇ ਤੁਸੀਂ ਦੇਖਿਆ ਹੋਣਾ ਹੈ, ਸਤੰਬਰ 'ਚ ਦੋ ਬੈਠਕਾਂ ਕੀਤੀਆਂ ਸੀ, 10 ਬੈਠਕਾਂ ਪਹਿਲਾਂ ਹੋਈਆਂ, ਸਤੰਬਰ 'ਚ ਦੋ ਹੋਈਆਂ, ਇੱਦਾਂ ਸਾਲ ਸੂਲ ਬੀਤ ਗਿਆ ਜੀ, ਸਭ ਕੁਝ ਹੋਰ ਹੋਈਆਂ ਹੋਣਗੀਆਂ, ਮੈਨੂੰ ਜੇ ਨਹੀਂ ਯਾਦ ਤੇ ਮਾਫ ਕਰਨਾ।
ਹੂੰ।
ਅੱਗੇ ਆ ਗਿਆ ਨਵਾਂ ਸਾਲ, ਨਵੇਂ ਸਾਲ ਦਾ ਪਹਿਲਾ ਮਹੀਨਾ ਵੀ ਬੀਤ ਗਿਆ, ਸਰਦ ਰੁੱਤ ਦੇ ਸੈਸ਼ਨ ਦਾ ਕੋਈ ਪਤਾ ਨਹੀਂ।
ਹੂੰ।
ਉਹ ਸਤੰਬਰ ਵਾਲੇ ਨੂੰ ਸਰਦ ਰੁੱਤ ਦਾ ਗਿਣ ਲਓ ਵੀ ਇੱਥੇ ਠੰਡ ਪੈਣ ਲੱਗ ਪਈ ਸੀਗੀ ਸਤੰਬਰ ਦੇ ਵਿੱਚ ਹੀ, ਤੇ ਜਾਂ ਕਹਿ ਲਓ ਕਿ ਬਈ ਉਹ ਜਿਹੜਾ ਮੌਨਸੂਨ ਵਾਲਾ ਉਹ ਹੀ ਹਾਲੇ ਚੱਲੀ ਜਾਂਦਾ, ਸਰਦ ਰੁੱਤ ਵਾਲਾ ਇਹਨਾਂ ਨੇ ਕੀਤਾ ਨਹੀਂ।
ਜੀ। ਹੂੰ। ਆਹੋ। ਰਲਿਆ ਮਿਲਿਆ ਇੱਕੋ ਹੀ ਬਸ ਕਹਿ ਲਓ, ਦੋਨਾਂ ਨੂੰ ਇੱਕ ਮੰਨ ਲਓ, ਜਿਹੜਾ ਮਰਜ਼ੀ ਮੰਨ ਲਓ।
ਜਿਹੜੀ ਨਿਯਮਾਵਲੀ ਹੈ ਵਿਧਾਨ ਸਭਾ ਦੀ, ਉਹ ਇਹ ਕਹਿੰਦੀ ਆ ਕਿ ਨਵੇਂ ਸਾਲ ਦਾ ਜਿਹੜਾ ਬਜਟ ਸੈਸ਼ਨ ਹੁੰਦਾ ਪਹਿਲਾ, ਉਹ ਰਾਜਪਾਲ ਸਾਹਿਬ ਦੀ ਸਪੀਚ ਨਾਲ ਸਟਾਰਟ ਹੋਏਗਾ।
ਜੀ। ਹੂੰ।
ਹੁਣ ਇੱਥੇ ਪੰਗਾ ਇਹ ਪੈ ਗਿਆ ਹੈ ਕਿ ਬਈ ਉਹਨੂੰ ਵਿਧੀਵਤ ਤਰੀਕੇ ਨਾਲ ਪਹਿਲਾਂ ਚੁੱਕਿਆ ਹੀ ਨਹੀਂ ਗਿਆ, ਵੀ ਮਤਲਬ ਉਹ ਮੁਲਤਵੀ ਤੁਰਿਆ ਆ ਰਿਹਾ, ਪੱਕਾ ਨਹੀਂ ਉਹਨੂੰ ਉਠਾਇਆ ਇਹਨਾਂ ਨੇ ਸਦਨ ਨੂੰ, ਜਿਹੜਾ ਮਤਲਬ ਕਿ ਉਹ ਇਜਲਾਸ ਸੀਗਾ, ਤਾਂ ਉਹ ਤੁਰਿਆ ਆਉਂਦਾ ਹੈ ਸਦਨ ਦਾ ਇਜਲਾਸ।
ਹੂੰ। ਜੀ। ਹੂੰ। ਜੀ। ਹੂੰ।
ਤਾਂ ਹੁਣ ਨਵੇਂ ਸਿਰੇ ਤੋਂ ਉਹ ਚੱਲਦੇ ਇਜਲਾਸ ਦੇ ਵਿੱਚ ਰਾਜਪਾਲ ਕਿਵੇਂ ਆ ਕੇ ਭਾਸ਼ਣ ਦੇ ਦਊਗਾ?
ਗਿੱਲਾ ਪੀਣਾ ਜਿਹਾ ਪੈ ਗਿਆ ਜਿਵੇਂ ਕਹਿ ਲਓ ਕਿ ਨਹੀਂ।
ਹਾਂਜੀ, ਰਾਜਪਾਲ ਕਿਵੇਂ ਭਾਸ਼ਣ ਦੇ ਦਊਗਾ?
ਜੀ।
ਤੇ ਰਾਜਪਾਲ ਦੇ ਭਾਸ਼ਣ ਤੋਂ ਬਿਨਾਂ ਨਵੇਂ ਸਾਲ ਦਾ ਸੈਸ਼ਨ ਕਿਵੇਂ ਸ਼ੁਰੂ ਹੋ ਜਾਊਗਾ?
ਇਹ ਬੜਾ ਪੰਗਾ ਪਿਆ।
ਹੁਣ ਜਾਂ ਤਾਂ ਇਹ ਹੋ ਸਕਦਾ ਆ ਕਿ ਹੁਣ ਜਿਵੇਂ ਇਹਨਾਂ ਨੇ ਇੱਕ ਕੈਬਨਿਟ ਦੀ ਮੀਟਿੰਗ ਸੱਦੀ ਆ, ਅਸੀਂ ਕਿਆਫੇ ਲਾਈ ਜਾਂਦੇ ਆ ਕਿ ਹੋ ਸਕਦਾ ਹੈ ਜੀ ਕਿ ਹਜ਼ਾਰ ਹਜ਼ਾਰ ਰੁਪਈਆ ਦੇ ਦੇਣ ਜਾਂ ਇੱਦਾਂ ਉੱਦਾਂ, ਤਾਂ ਇਹ ਵੀ ਤੇ ਫੈਸਲਾ ਲੈਣਾ ਪਊਗਾ ਨਾ ਕਿ ਪਹਿਲਾਂ ਉਹਨੂੰ ਪੱਕੇ ਤੌਰ ਤੇ ਚੁੱਕਣਾ ਪਊਗਾ।
ਹੂੰ। ਹੂੰ। ਬਿਲਕੁਲ। ਹੂੰ।
ਹਾਲਾਂਕਿ ਦੇਖੋ, ਜਦੋਂ 5 ਮਹੀਨੇ ਹੋ ਗਏ ਨੇ ਜਿਹੜੇ ਸਾਡੇ ਉਹ ਨਾ ਮਤਲਬ ਕਿ ਜਿਵੇਂ ਸੰਸਦੀ ਮਾਮਲਿਆਂ ਦਾ ਕੇਂਦਰੀ ਮੰਤਰੀ ਹੁੰਦਾ, ਉਵੇਂ ਇੱਥੇ ਵੀ ਮੰਤਰੀ ਹੈ, ਮੇਰੇ ਖਿਆਲ ਦੇ ਨਾਲ ਰਵਿਜੋਤ ਸਿੰਘ ਜੀ ਮੰਤਰੀ ਨੇ ਇਹਨਾਂ ਮਾਮਲਿਆਂ ਦੇ, ਯਾਨੀ ਜੋ ਮਤਲਬ ਕਿ ਵਿਧਾਨ ਸਭਾ ਚੱਲਦੀ ਹੈ ਜਾਂ ਲੋਕ ਸਭਾ ਚੱਲਦੀ ਹੈ, ਤਾਂ ਇਹਨਾਂ ਦਾ ਅੱਡ ਤੋਂ ਨਾ ਮਾਮਲਿਆਂ ਦਾ ਮੰਤਰੀ ਹੁੰਦਾ ਹੈ।
ਹੂੰ। ਜੀ। ਹੂੰ। ਮੰਤਰੀ ਹੁੰਦਾ ਜੀ।
ਤਾਂ ਰਵਜੋਤ ਸਿੰਘ ਹੋ ਗਿਆ ਤੇ ਉਧਰੋਂ ਮੁੱਖ ਮੰਤਰੀ ਹੋ ਗਏ, ਕੈਬਨਿਟ ਹੋ ਗਈ, ਇਹਨਾਂ ਨੇ ਫੈਸਲਾ ਲੈਣਾ ਜੀ।
ਹੂੰ। ਜੀ।
ਹੁਣ ਇਹ ਫੈਸਲਾ ਲੈ ਨਹੀਂ ਰਹੇ, ਤੇ ਹੁਣ ਜ਼ਾਹਰਾ ਜਿਹੀ ਗੱਲ ਹੈ ਕਿ ਜੇ ਮੰਨ ਲਓ 6 ਨੂੰ ਰੱਖੀ ਸੀ, ਹੁਣ 10 ਨੂੰ ਮੀਟਿੰਗ ਹੋ ਗਈ, 10 ਨੂੰ ਵੀ ਫੈਸਲਾ ਨਹੀਂ ਲੈਂਦੇ ਤਾਂ ਫਿਰ ਤਾਂ ਕਲੇਸ਼ ਸ਼ੁਰੂ ਹੋ ਹੀ ਜਾਊਗਾ ਨਾ।
ਫਿਰ ਕਦੋਂ ਹੋਊਗੀ? ਬਿਲਕੁਲ।
ਸੋ ਇਸ ਵਾਸਤੇ ਸੰਭਾਵਨਾ ਹੈ ਕਿ ਹੋ ਸਕਦਾ ਕਿ ਸਿੰਘ ਜਿਹੜੇ ਉਹ ਫਸ ਜਾਣ, ਪਰ ਹੋ ਵੀ ਸਕਦਾ ਕਿ ਦਬਾ ਦਬ ਹੁਣ ਪੱਕੇ ਤੌਰ ਤੇ ਵਿਧੀਵਤ ਉਠਾਨ ਕਰ ਦੇਣ ਤੇ ਫਿਰ ਉਸ ਤੋਂ ਬਾਅਦ ਨਵੇਂ ਸੈਸ਼ਨ ਨੂੰ ਯਾਨੀ ਬਜਟ ਸੈਸ਼ਨ ਨੂੰ ਪ੍ਰਵਾਨਗੀ ਦੇਣ, ਉਹਦੇ 'ਚ ਫਿਰ ਰਾਜਪਾਲ ਸਾਹਿਬ ਸਪੀਚ ਕਰਕੇ ਤੇ ਸ਼ੁਰੂਆਤ ਕਰ ਦੇਣ।
ਹੂੰ। ਜੀ। ਹੂੰ। ਉਹ ਪੰਜਾਬੀ 'ਚ ਇੱਕ ਖੇਡ ਜਿਹੀ ਖੇਡਦੇ ਆ, ਤੂੰ ਉੱਠ ਕੁੜੇ ਮੈਂ ਬਹਿਨੀ ਆ, ਉਹ ਕੰਮ ਕਰਨਾ ਹੁਣ ਇੱਕ ਠਾ ਦੇਣਾ ਇੱਕ ਬਹਾ ਲੈਣਾ।
ਬਸ ਬਸ ਇਹੀ ਹੈ ਜੀ, ਇਹੀ ਹੈ। ਪਰ ਤੁਸੀਂ ਇਹ ਦੇਖੋ ਨਾ ਕਿ ਸਾਡਾ ਇੱਕ ਸੈਸ਼ਨ ਜਿਹੜਾ ਸਰਦ ਰੁੱਤ ਦਾ ਸੈਸ਼ਨ ਹੀ ਨਹੀਂ ਹੋਇਆ, ਤੇ ਕਮਾਲ ਦੀ ਗੱਲ ਹੈ ਕਿ ਮੈਨੂੰ ਉਮੀਦ ਹੈ ਕਿ 80-90% ਪੰਜਾਬੀਆਂ ਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੋਏਗਾ ਕਿ ਸਰਦ ਰੁੱਤ ਦਾ ਸੈਸ਼ਨ ਹੀ ਨਹੀਂ ਹੋਇਆ ਸਾਡੇ।
ਜੀ। ਹੂੰ। ਹੂੰ।
ਤੇ ਬੰਦਾ ਪੁੱਛੇ ਕਿ ਜੇ ਤੁਸੀਂ ਇਹ ਕੰਮ ਵੀ ਨਹੀਂ ਕਰਨੇ ਤੇ ਫਿਰ ਤੁਹਾਨੂੰ ਚੁਣਿਆ ਕਾਹਦੇ ਵਾਸਤੇ ਹੈ?
ਜੀ।
ਚੁਣਿਆ ਕਾਹਦੇ ਵਾਸਤੇ? ਝੂਠ ਮਾਰਨ ਵਾਸਤੇ? ਉਹ ਤੇ ਲੋਕ ਬੈਠ ਕੇ ਫੱਟਿਆਂ ਤੇ ਸੱਥਾਂ 'ਚ ਮਰੀ ਜਾਂਦੇ ਨੇ ਸਾਰੀ ਦਿਹਾੜੀ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਉਹ ਜਿੱਥੇ ਕੰਮ ਦੀ ਗੱਲ ਕਰਨੀ ਹੈ ਤੁਸੀਂ, ਉਹ ਤੁਸੀਂ ਕਰਦੇ ਨਹੀਂ।
ਉਹ ਗੱਪਬਾਜ਼ੀ ਲਫਬਾਜ਼ੀ ਥੋੜੀ ਚੱਲਦੀ ਹੈ ਜੀ।
ਖੈਰ ਮਿੰਟੂ ਜੀ, ਇਹਦੇ ਨਾਲ ਜੁੜੀ ਕੱਲ੍ਹ ਆਪਾਂ ਇੱਕ ਖਬਰ ਵੀ ਕੀਤੀ ਵੀ ਮੇਅਰਾਂ ਵਾਲਾ ਬੜਾ ਰੌਲਾ ਪਿਆ ਹੈ। ਕਈ ਵਾਰੀ ਇੱਧਰ ਵਾਲਾ ਪਲੜਾ ਉੱਧਰ ਹੋ ਗਿਆ, ਉੱਧਰ ਵਾਲਾ ਇੱਧਰ ਹੋ ਗਿਆ ਤੇ ਆਪਦੇ ਵਾਲੇ ਮੇਅਰ ਹੀ ਦੂਜੇ ਪਾਸੇ ਵੋਟ ਪਾ ਗਿਆ। ਪਰ ਇੱਕ ਮੇਅਰ ਸਾਹਿਬ ਹੋਰ ਮੋਗੇ ਵਾਲੇ।
ਨਹੀਂ, ਕਾਉਂਸਲਰ ਉਹ ਵੋਟ ਪਾ ਗਏ, ਉਹਦਾ ਵੀ ਕਲੇਸ਼ ਹੈ। ਉਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਕਿ ਇਹ ਪਾ ਗਏ ਕਾਂਗਰਸੀ। ਮੈਂ ਤੁਹਾਨੂੰ ਕਿਹਾ ਸੀ ਸ਼ਾਮ ਤੱਕ ਛਿੱਤਰੋ ਛਿੱਤਰੀ ਹੋਏ ਲਓ, ਤਾਂ ਉਹ ਦੇਖ ਲਓ ਕਿ ਕਿੰਨਾ ਖਲਾਰਾ ਪਿਆ ਜੀ।
ਜੀ ਜੀ। ਤੇ ਇਹਨਾਂ ਨੇ ਖਿੱਚ ਧੂਹ ਕਰਕੇ ਜਿਹੜੇ ਮੇਅਰ ਬਣਾਏ ਉਹ ਵੀ ਅਜੇ ਸੌਖੇ ਨਹੀਂ। ਕਹਿੰਦੇ ਮੋਗੇ ਵਾਲਾ ਮੇਅਰ ਵੀ ਅਜੇ ਦੁਖੀ ਹੈ ਵਿਚਾਰਾ, ਉਹ ਵੀ ਤਪਿਆ ਫਿਰਦਾ। ਉਹ ਕਿਹਦੇ ਤਪਿਆ ਫਿਰਦਾ?
ਮੋਗੇ ਦਾ ਮੇਅਰ ਸਭ ਤੋਂ ਪਹਿਲਾ ਮੇਅਰ ਸੀਗਾ ਆਮ ਆਦਮੀ ਪਾਰਟੀ ਦਾ ਜੀ।
ਹੂੰ। ਜੀ।
ਤੇ ਮੋਗਾ ਨਿਗਮ ਤੁਹਾਨੂੰ ਪਤਾ ਹੀ ਆ ਕਿ ਥੋੜਾ ਸਮਾਂ ਪਹਿਲਾਂ ਹੀ ਬਣਿਆ।
ਹੂੰ।
ਜੈਨ ਸਾਹਿਬ ਬੜਾ ਵੱਡਾ ਇੱਕ ਨਾਮ ਸੀ ਸਿਆਸਤ ਦੇ ਵਿੱਚ, ਉਹ ਚਲਾ ਗਿਆ। ਫਿਰ ਬਾਅਦ ਦੇ ਵਿੱਚ ਉੱਥੇ ਹੁਣ ਡਾਕਟਰ ਬੀਬੀ Amandeep ਕੌਰ ਹੈ ਸ਼ਾਇਦ MLA।
ਜੀ।
ਇਹਨਾਂ ਨੇ ਬਈ ਉਹੀ ਜੋੜ ਤੋੜ ਵਾਲਾ ਫਾਰਮੂਲਾ ਅਜ਼ਮਾ ਕੇ
ਹੂੰ।
ਤੇ ਪਹਿਲਾ ਮੇਅਰ ਜਿਹੜਾ ਸੀਗਾ ਆਪਣਾ ਬਣਾਇਆ ਸੀ ਪੰਜਾਬ 'ਚ, ਚਾਨੀ ਸਾਹਿਬ।
ਜੀ।
ਚਾਨੀ ਸਾਹਿਬ ਐਕਚੁਅਲ 'ਚ ਉਹ ਜਿਹੜੀ ਕਰਦੇ ਨਾ ਕਾਰਾਂ ਦੀ ਡੈਂਟਿੰਗ ਪੇਂਟਿੰਗ,
ਹੂੰ।
ਉਹ ਦੁਕਾਨ ਔਨ ਕਰਦੇ ਆ, ਮਤਲਬ ਕਿ ਉਹਨਾਂ ਦੀ ਦੁਕਾਨ ਰਨ ਕਰਦੇ ਨੇ ਉਹ।
ਜੀ।
ਕੰਮ ਕੋਈ ਮਾੜਾ ਨਹੀਂ ਹੁੰਦਾ।
ਹੂੰ।
ਹੁਣ ਉਹ ਕਹਿੰਦੇ ਵੀ ਇਹਦੇ ਨਾਲੋਂ ਤਾਂ ਮੈਂ ਚਿੱਬ ਹੀ ਕੱਢ ਲੂੰਗਾ, ਦਫਾ ਕਰੋ, ਮੈਂ ਇਹ ਕੰਮ ਨਹੀਂ ਕਰਨਾ।
ਜੀ।
ਇੰਨਾ ਦੁਖੀ ਹੋ ਕੇ ਮੇਅਰ ਕਵੇ ਕਿ ਬਈ ਮੈਂ ਤੇ ਆਪਦਾ ਕੰਮ ਜਿਹੜਾ ਮੈਂ ਛੱਡ ਕੇ ਆਇਆ ਵਾਂ ਉਹ ਹੀ ਕਰ ਲੂੰਗਾ।
ਹੂੰ। ਜੀ।
ਪੱਟ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਵੀ ਜਿਹੜੀ ਰਾਜਨੀਤੀ ਆਪਦਾ ਮੇਰਾ ਚੈਨ ਸੁੱਖ ਹੀ ਗਵਾ ਦਿੱਤਾ ਉਹਨੇ, ਤੇ ਮੈਂ ਆਪ ਹੀ ਬਈ ਉੱਥੇ ਇਨਸਾਫ ਲਈ ਤਰਸ ਰਿਹਾ, ਤੇ ਕੀ ਕਰੂੰਗਾ ਮੈਂ, ਲੋਕਾਂ ਦੇ ਕੰਮ ਕੀ ਕਰਨੇ ਆ।
ਹੂੰ। ਜੀ। ਬਿਲਕੁਲ।